ਵੈਗੁਰਜੀ ਕਾਕਲ ਸਾਹਿਬ ਵੈਗੁਰਜੀ ਦੇ ਫਤਿਹ ਧੰਕ ਜੀ ਆਤ ਕਾਫੀ ਸਪੈਸ਼ਲ ਅਪੀਲ ਆ ਧੰਨਵਾਦ ਆ ਇਦਨੀਆਂ ਅਪੀਲਾਂ ਸੀ ਬਹੁਤ ਕੱਟ ਕਰਦੇ ਆ 15 15 25 ਸਾਲ ਦੇ ਵਿੱਚ ਅਪੀਲਾਂ ਕੱਟ ਦਿੱਤੀਆਂ ਅੱਜ ਜਿਹੜੀ ਅਪੀਲ ਆ ਸਪੈਸ਼ਲ ਆ ਖਾਸਾਇਡ ਇੰਡੀਆ ਦਾ ਜਿਹੜਾ ਖਾਸਾਇਡ ਦਾ ਬੈਂਕ ਅਕਾਊਂਟ ਆ ਕੋਲੇ ਵਿੱਚ ਤੁਹਾਡੀ ਤੁਹਾਡੇ ਦਾਨ ਦੀ ਬਹੁਤ ਲੋੜ ਹੈਗੀ ਆ ਤੁਹਾਨੂੰ ਪਤਾ ਹੈ ਪੰਜਾਬ ਚ ਪ੍ਰੋਜੈਕਟ ਚੱਲੇ ਇੰਡੀਆ ਪ੍ਰੋਜੈਕਟ ਚੱਲਦੇ ਆ ਜਾਂ ਪੰਜਾਬ ਚ ਵੀ ਕੱਲੇ 25 30 ਲੱਖ ਮਹੀਨੇ ਲੱਗਦਾ ਸਾਡੇ ਉੱਤੇ ਸ਼ਹੀਦ ਪਰਵਾਨਾ ਦਾ ਹੋਵੇ ਮੈਡੀਕਲ ਹੋਵੇ ਜਿਹੜੀ ਕਲੀਨਿੰਗ ਕੰਮੀ ਖੋਲੀ ਆ ਐਜੂਕੇਸ਼ਨ ਦਾ ਮੈ ਪੇ ਆ ਸੋ ਤੁਹਾਡੀ ਲੋੜ ਹੈਗੀ ਆ ਵੀ ਜੇ ਤੁਸੀਂ ਇੰਡੀਆ ਰਹਿੰਦੇ ਆ ਤੁਸੀਂ ਇੰਡੀਆ ਰਹਿਣ ਵਾਲੇ ਜਿਹੜੇ ਇੰਡੀਆ ਦੇ ਵਾਸੀ ਆ ਇਹ ਉਹ ਤੁਸੀਂ ਬੈਂਕ ਕਾਡ ਪੈਸੇ ਪਾ ਸਕਦੇ ਉਥੋਂ ਬਾਹਰ ਨਹੀਂ ਪਾ ਸਕਦੇ ਹੁਣ ਜੇ ਕੋਈ ਸਾਡੇ ਭੈਣ ਭਰਾ ਬਾਹਰ ਰਹਿੰਦੇ ਉਹਦੇ ਰਿਸ਼ਤੇਰ ਪਿੱਛੇ ਹੈਗੇ ਆ ਉਹਨਾਂ ਨੂੰ ਤੁਸੀਂ ਬੇਨਤੀ ਕਰੋ ਵੀ ਉੱਥੇ ਜਿੰਨਾ ਕੁਛ ਆਪਣਾ ਹਿੱਸਾ ਪਾ ਸਕਦੇ ਪਾਓ ਵੀ ਸਾਡੇ ਪ੍ਰੋਜੈਕਟ ਚੱਲੀ ਜਾ ਕਿਉਂਕਿ ਇਸ ਵੇਲੇ ਤੁਹਾਡੀ ਕਾਫੀ ਲੋੜ ਹੈ ਜਿਹਦੇ ਉੱਪਰ ਸਾਰੀ ਬੈਂਕ ਡੀਟਲ ਵੀ ਆ ਗਈ ਸਕਰੀਨ ਤੇ QR ਕੋਡ ਵੀ ਆ ਗਈ QR ਕੋਡ ਤੁਸੀਂ ਸਕੈਨ ਵੀ ਕਰ ਸਕਦੇ ਆ ਦਿਰੈਕਸ਼ਨ ਪਾ ਸਕਦੇ ਬੈਂਕ ਡਿਟੇਲ ਵੀ ਆ ਗਈ ਬੈਂਕੀਅਰ ਡਿਟੇਲ ਦੇਖ ਕੇ ਤੁਸੀਂ ਬੈਂਕ ਤੋਂ ਬੈਂਕ ਟ੍ਰਾਂਸਫਰ ਕਰ ਸਕਦੇ ਆ ਤੁਹਾਡੀ ਇਸ ਵੇਲੇ ਕਾਫੀ سپورਟ ਆ ਦੇਖੋ ਤੁਹਾਨੂੰ ਜਿੱਦਾਂ ਮੈਂ ਪਹਿਲਾਂ ਕਿਹਾ ਸੰਗਜੀ ਅਸੀਂ ਕਰੀ ਏਦਾਂ ਅਪੀਲ ਕਰ ਕਿ ਜਾਰੀਆਂ ਕਰਦੇ ਨੀਗੇ ਕਿਉਂਕਿ ਕਾਫੀ ਗੁਰ ਕਿਰਪਾ ਹੈਗੀ ਆ ਬੇ ਚਾਰਜੀਕਰ ਪ੍ਰੋਗਰਾਮ ਚਾਈ ਜਾਂਦੇ ਪੈਸੇ ਤੁਹਾਡੀ ਬਹੁਤ ਲੋੜ ਆ ਅਸੀਂ ਕਹਿੰਦੇ ਜਿੰਨਾ ਕੁ ਤੁਸੀਂ ਆਪਣੇ ਉਹ ਦਾਨਦਾਨ ਕਰ ਸਕਦੇ ਹੋ ਕਰੋ ਆਪਣੇ ਪਰਿਵਾਰਾਂ ਨੂੰ ਦੱਸੋ ਤੇ ਇਹ ਜਿਹੜਾ ਵੀਡੀਓ ਇਹ ਜਰੂਰ ਸ਼ੇਅਰ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ